ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਦਾ ਵਿਚਾਰ ਦਾ ਵਿਸ਼ਾ ਹੈ ਸੋ ਦਰ ਬਾਣੀ, ਜੋ ਆਪਾਂ ਹਰ ਰੋਜ਼ ਸ਼ਾਮ ਵੇਲੇ ਪੜ੍ਹਦੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਏ 9 ਸ਼ਬਦ, ਜਿਨ੍ਹਾਂ ਦੇ ਵਿੱਚੋਂ ਦੂਸਰਾ ਸ਼ਬਦ ਵਿਚਾਰ ਦੇ ਅਧੀਨ ਹੈ, ਆਸਾ ਮਹੱਲਾ ਪਹਿਲਾ, ਸੁਣ ਵੱਡਾ ਆਖੇ ਸਭ ਕੋਏ। ਜਦੋਂ ਆਪਾਂ ਸ਼ਾਮਾਂ ਵੇਲੇ ਸੋਦਰ ਬਾਣੀ ਦਾ ਜਾਪ ਕਰਦੇ ਹਾਂ, ਜਿਹਨੂੰ ਆਪਾਂ ਰਹਿਰਾਸ ਵੀ ਕਹਿੰਦੇ ਆ, ਗੁਰੂ ਅਰਜਨ ਸਾਹਿਬ ਜੀ ਨੇ ਇਸ ਬਾਣੀ ਦੇ ਵਿੱਚ 9 ਸ਼ਬਦ ਭਾਈ ਗੁਰਦਾਸ ਜੀ ਤੋਂ ਦਰਜ ਕਰਵਾਏ ਸਨ, ਜਿਸ ਵੇਲੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨ ਹੁੰਦੀ ਹੈ। ਜਪਜੀ ਸਾਹਿਬ, ਉਸ ਤੋਂ ਬਾਅਦ ਦੇ ਵਿੱਚ ਸੋ ਦਰ ਸੋ ਪੁਰਖ ਵਾਲੇ 9 ਸ਼ਬਦ, ਫਿਰ 5 ਸ਼ਬਦ ਸੋਹਿਲਾ ਸਾਹਿਬ ਦੇ। ਇਹ ਜੋ ਸਾਡਾ ਨਿਤਨੇਮ ਦਾ ਅੰਗ ਹੈ। ਜਦੋਂ ਆਪਾਂ ਪੜ੍ਹਦੇ ਹਾਂ, ਨਾਲ ਨਾਲ ਅਰਥ ਪੜ੍ਹੇ ਹੋਣ ਤੇ ਬਾਣੀ ਨੂੰ ਪੜ੍ਹਨ ਦਾ, ਸੁਣਨ ਦਾ ਵੱਖਰਾ ਹੀ ਆਨੰਦ ਆਉਂਦਾ ਹੈ। ਪਾਤਸ਼ਾਹ ਜੀ ਕਿਰਪਾ ਕਰਦੇ, ਸੁਣ ਵੱਡਾ ਆਖੇ ਸਭ ਕੋਏ। ਸਾਹਿਬ ਕਹਿੰਦੇ ਜਿੰਨੇ ਵੀ ਸੰਸਾਰ ਤੇ ਧਾਰਮਿਕ ਸ਼੍ਰੇਣੀ ਦੇ ਵਿੱਚ ਲੋਕ ਆਏ ਨੇ, ਉਹਨਾਂ ਨੇ ਪ੍ਰਮਾਤਮਾ ਦੀ ਸਿਫਤੋ ਸਲਾਹ ਕਰਨ ਵਾਸਤੇ ਕਿਸੇ ਤੋਂ ਸੁਣਿਆ ਕਿ ਉਹ ਬੜਾ ਵੱਡਾ ਹੈ, ਬੇਅੰਤ ਹੈ, ਤੇ ਉਹਨਾਂ ਨੇ ਵੀ ਕਹਿ ਦਿੱਤਾ, ਸੁਣ ਵੱਡਾ ਆਖੇ ਸਭ ਕੋਏ। ਸੁਣ ਕੇ ਸਾਰਿਆਂ ਨੇ ਕਹਿ ਦਿੱਤਾ ਉਹ ਵੱਡਾ ਹੈ। ਕੇਵਡ ਵੱਡਾ ਡੀਠਾ ਹੋਏ, ਕਹਿੰਦੇ ਉਹ ਕਿੰਨਾ ਵੱਡਾ ਹੈ, ਉਹਨੂੰ ਬਗੈਰ ਦੇਖੇ ਦੱਸਿਆ ਨਹੀਂ ਜਾ ਸਕਦਾ। ਉਹਨੂੰ ਦੇਖਣ ਵਾਸਤੇ ਅੰਦਰੂਨੀ ਅੱਖ ਚਾਹੀਦੀ ਹੈ। ਨਾਨਕ ਸੇ ਅੱਖੜੀਆਂ ਬਿਆਨ, ਜਿਨੀ ਦਿਸੰਦੋ ਮਾ ਪਿਰੀ। ਉਹ ਅੱਖਾਂ ਹੋਰ ਨੇ ਜਿਨ੍ਹਾਂ ਨਾਲ ਰੱਬ ਦਿਖਦਾ ਹੈ, ਉਹ ਗਿਆਨ ਦੀਆਂ ਅੱਖਾਂ ਨੇ। ਪਰਮਾਤਮਾ ਅਨੁਭਵ ਦੀ ਅਵਸਥਾ ਹੈ, ਉਹਨੂੰ ਅਨੁਭਵ ਕੀਤਾ ਜਾ ਸਕਦਾ ਹੈ, ਸਾਹਮਣੇ ਨਹੀਂ ਦਿਖਦਾ। ਕੇਵਡ ਵੱਡਾ ਡੀਠਾ ਹੋਏ, ਕਹਿੰਦੇ ਕਿੱਡਾ ਵੱਡਾ ਹੈ, ਇਹ ਦੇਖਣ ਤੋਂ ਬਗੈਰ ਨਹੀਂ ਦੱਸਿਆ ਜਾ ਸਕਦਾ। ਕੀਮਤ ਪਾਏ ਨਾ ਕਿਹਾ ਜਾਏ, ਕਹਿੰਦੇ ਉਹਦੀ ਕੀਮਤ ਵੀ ਨਹੀਂ ਪਾਈ ਜਾ ਸਕਦੀ। ਕਿਉਂ? ਕਿਉਂਕਿ ਉਹਦੇ ਬਰਾਬਰ ਦਾ ਕੋਈ ਹੈ ਹੀ ਨਹੀਂ। ਕੀਮਤ ਭਾਗਾਂ ਵਾਲੀ ਉਸੇ ਦੀ ਪੈਂਦੀ ਹੈ ਜਿਹਦੇ ਬਰਾਬਰ ਦਾ ਕੋਈ ਹੋਵੇ। ਕਿਸੇ ਚੀਜ਼ ਦੇ ਬਰਾਬਰ ਦਾ ਪੈਸਾ ਹੈ, ਕਿਸੇ ਚੀਜ਼ ਦੇ ਬਰਾਬਰ ਦੀ ਕੋਈ ਹੋਰ ਵਸਤੂ ਹੈ। ਜ਼ਿਆਦਾਤਰ ਸੰਸਾਰ 'ਚ ਪੈਸਾ ਤੇ ਸੋਨਾ, ਇਹਦੇ ਨਾਲ ਹੀ ਸਾਰਾ ਕੁਝ ਖਰੀਦਿਆ ਜਾਂਦਾ ਹੈ, ਇਹਦੇ ਨਾਲ ਹੀ ਵੇਚਿਆ ਜਾਂਦਾ ਹੈ। ਵੱਡੇ ਤੋਂ ਵੱਡੀ ਚੀਜ਼ ਦੀ ਵੀ ਕੀਮਤ ਹੈ, ਕਰੋੜਾਂ ਅਰਬਾਂ ਖਰਬਾਂ ਦੇ ਵਿੱਚ ਕੀਮਤ ਹੈ। ਜਿਹਦੀ ਕੀਮਤ ਨਹੀਂ, ਉਹ ਇਕੱਲਾ ਇੱਕ ਰੱਬ ਹੈ, ਪਰਮਾਤਮਾ, ਜਿਹਦੀ ਕੋਈ ਕੀਮਤ ਨਹੀਂ ਪਾ ਸਕਦਾ, ਜਿਹਦੇ ਬਰਾਬਰ ਦਾ ਕੋਈ ਹੈ ਹੀ ਨਹੀਂ।
ਕੀਮਤ ਉਸੇ ਦੀ ਹੈ ਜਿਹਦੇ ਬਰਾਬਰ ਦਾ ਕੁਝ ਹੈ। ਤੇ ਸਾਹਿਬ ਜੀ ਕਹਿੰਦੇ, ਕੀਮਤ ਪਾਏ ਨਾ ਕਿਹਾ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਤੇਰੀ ਕੀਮਤ ਨਹੀਂ ਪਾ ਸਕੇ। ਹਾਂ, ਜਿਹੜੇ ਤੇਰੇ ਮਾਰਗ ਤੇ ਚੱਲੇ ਉਹ ਤੇਰੇ ਵਿੱਚ ਹੀ ਸਮਾ ਗਏ, ਉਹਨਾਂ ਦੀ ਹੋਰ ਹਸਤੀ ਬਚੀ ਕੋਈ ਨਹੀਂ। ਜਿਵੇਂ ਕਹਿੰਦੇ ਨਾ, ਲੂਣ ਦੇ ਕਿਸੇ ਢੇਲੇ ਨੂੰ ਕੱਪੜੇ 'ਚ ਬੰਨ੍ਹ ਕੇ ਤੇ ਪਾਣੀ ਦੇ ਵਿੱਚ ਪਾ ਦਿੱਤਾ, ਸਮੁੰਦਰ 'ਚ ਪਾ ਦਿੱਤਾ ਕਿ ਜਾ ਨਾਪ ਕੇ ਆ ਕਿੰਨਾ ਡੂੰਘਾ ਸਮੁੰਦਰ ਹੈ। ਉਹ ਜਿੰਨਾ ਜਿੰਨਾ ਸਮੁੰਦਰ ਦੇ ਅੰਦਰ ਤੁਰਿਆ ਜਾਂਦਾ ਹੈ ਲੂਣ ਦਾ ਢੇਲਾ, ਓਨਾ ਓਨਾ ਉਹ ਖੁਰਦਾ ਜਾਂਦਾ ਹੈ। ਜਦੋਂ ਕਿਸੇ ਨੇ ਵਾਹਵਾ ਲੰਬੀ ਉਹਦੀ ਲੜੀ ਛੱਡ ਕੇ ਵੇਖਿਆ ਵੀ ਹੁਣ ਵੇਖ ਲਈਏ ਵੀ ਇਹ ਬਾਹਰ ਕੱਢੀਏ ਕਿੰਨਾ ਕਿੱਥੋਂ ਤੱਕ ਦਾ ਡੂੰਘਾ ਏ, ਤੇ ਉਹ ਕੱਪੜਾ ਹੀ ਬਾਹਰ ਆਇਆ, ਲੂਣ ਵਿੱਚ ਹੈ ਹੀ ਨਹੀਂ, ਕਿਉਂਕਿ ਉਹਦੇ ਵਿੱਚ ਹੀ ਸਮਾ ਗਿਆ। ਇੱਦਾਂ ਹੀ ਰੱਬ ਦੇ ਮਾਰਗ ਤੇ ਚੱਲਣ ਵਾਲੇ ਪਰਮਾਤਮਾ ਦਾ ਭੇਦ ਨਹੀਂ ਦੇ ਸਕਦੇ, ਉਹਦੇ ਵਿੱਚ ਸਮਾ ਜਾਂਦੇ ਨੇ, ਉਹਦਾ ਆਨੰਦ ਲੈਂਦੇ ਨੇ, ਬਸ ਆਪਣੀ ਜ਼ਿੰਦਗੀ ਨੂੰ ਸਵਾਰ ਲੈਂਦੇ ਨੇ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਉਹ ਸ਼ਾਂਤ ਹੋ ਜਾਂਦੇ ਨੇ। ਜਦੋਂ ਸ਼ਾਂਤ ਹੋ ਗਏ ਉਦੋਂ ਸੁੱਖ ਮਨ ਚ ਆ ਗਿਆ। ਅੱਜ ਅਸੀਂ ਸ਼ਾਂਤ ਨਹੀਂ ਗੇ ਤਾਂ ਹੀ ਦੁਖੀ ਹਾਂ। ਜਦੋਂ ਆਪਣੇ ਆਪ ਤੇ ਇਹਦਾ ਪ੍ਰੈਕਟੀਕਲ ਕਰਾਂਗੇ, ਜਦੋਂ ਮਾੜੀ ਜਿਹੀ ਕੋਈ ਪ੍ਰੋਬਲਮ ਆਉਣ ਲੱਗਦੀ ਹੈ, ਕਿਸੇ ਨਾਲ ਕੋਈ ਗੱਲ ਕਰਨ ਲੱਗਦੇ ਹਾਂ, ਬਹੁਤੀ ਗੱਲ ਕਰਨ ਦੀ ਲੋੜ ਨਹੀਂ ਅੱਜ ਦੇ ਯੁੱਗ 'ਚ। ਆਪਣੇ ਮਨ 'ਚ ਇਹ ਪੰਕਤੀ ਟਿਕਾਈਏ, ਕਰ ਸ਼ਾਂਤ, ਕਰ ਸ਼ਾਂਤ, ਕਰ ਸ਼ਾਂਤ, ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਜਦੋਂ ਵਾਰ-ਵਾਰ ਕਵਾਂਗੇ ਕਰ ਸ਼ਾਂਤ, ਕਰ ਸ਼ਾਂਤ, ਆਪਣੇ ਆਪ ਨੂੰ ਸ਼ਾਂਤ ਰੱਖ, ਤਾਂ ਤੈਨੂੰ ਸੁੱਖ ਮਿਲਣਾ ਹੀ। ਜੇ ਆਪਣੇ ਆਪ ਨੂੰ ਸ਼ਾਂਤ ਨਾ ਕੀਤਾ ਤਾਂ ਸੁੱਖ ਨਹੀਂ ਮਿਲਣਾ। ਦੁਨੀਆ ਦੇ ਝਮੇਲਿਆਂ ਵਿੱਚੋਂ ਸੁੱਖ ਨਹੀਂ ਲੱਭਦਾ। ਦੁਨੀਆ ਤੇ ਆਪਣੇ ਮਤਲਬ ਕੱਢਦੀ ਹੈ। ਕਿਸੇ ਦਾ ਸੁੱਖ ਖੋਹ ਕੇ ਵੀ ਆਪਣੇ ਆਪ ਨੂੰ ਸੁਖੀ ਕਰਨ ਦਾ ਬਹਾਨਾ ਲੱਭ ਲੈਂਦੀ ਹੈ। ਇਸ ਕਰਕੇ ਬਾਣੀ ਕਹਿੰਦੀ ਹੈ, ਨਹੀਂ ਪਿਆਰਿਆ, ਜੇ ਤੂੰ ਸੁਖੀ ਹੋਣਾ ਚਾਹੁੰਦਾ ਹੈ, ਕਰ ਸ਼ਾਂਤ, ਆਪਣੇ ਆਪ ਨੂੰ ਸ਼ਾਂਤ ਕਰ ਲੈ। ਇਹੀ ਗੱਲ ਸੁਖਮਨੀ ਸਾਹਿਬ 'ਚ ਵੀ ਕਹੀ ਪਾਤਸ਼ਾਹ ਜੀ ਨੇ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸ਼ਰਾਮ। ਬਿਸ਼ਰਾਮ ਦਾ ਅਰਥ ਟਿਕਾ। ਟਿਕਾ ਕਿੱਥੇ? ਜਿੱਥੇ ਸ਼ਾਂਤੀ ਹੈ। ਉਹਨਾਂ ਭਗਤਾਂ ਦੇ ਮਨ ਵਿੱਚ ਖੁਸ਼ੀ ਹੈ, ਚੜ੍ਹਦੀ ਕਲਾ ਏ, ਜਿਨ੍ਹਾਂ ਦਾ ਮਨ ਟਿਕਾ ਦੇ ਵਿੱਚ ਹੈ। ਤੇ ਜਦੋਂ ਟਿਕਾ ਆ ਗਿਆ ਫੇਰ ਹੀ ਸ਼ਾਂਤੀ ਹੈ। ਟਿਕਾ ਤੋਂ ਬਗੈਰ ਸ਼ਾਂਤੀ ਨਹੀਂ, ਤੇ ਸ਼ਾਂਤੀ ਤੋਂ ਬਗੈਰ ਸੁੱਖ ਨਹੀਂ।
ਤੇ ਮਾਲਕ ਜੀ ਕਹਿੰਦੇ, ਕਹਿਣੇ ਵਾਲੇ ਤੇਰੇ ਰਹੇ ਸਮਾਏ, ਜਿਹੜੇ ਤੇਰੇ ਗੁਣ ਗਾਉਣ ਲੱਗ ਜਾਂਦੇ ਨੇ ਉਹ ਤੇਰੇ ਵਿੱਚ ਸਮਾ ਜਾਂਦੇ ਨੇ। ਹਾਂ, ਗੁਣ ਗਾਓ, ਪਰਮਾਤਮਾ ਦੀ ਸਿਫਤੋ ਸਲਾਹ ਕਰੋ, ਸੁਣੋ, ਦੱਸੋ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ ਗੁਰ ਪੂਰੇ ਤੂੰ ਰਾਖਿਆ। ਇਹ ਗੁਰੂ ਦਾ ਉਪਦੇਸ਼ ਹੈ ਕਿ ਬਾਣੀ ਨੂੰ ਗਾ, ਸੁਣ, ਪੜ੍ਹ, ਗੁਰੂ ਪੂਰਾ ਤੇਰੀ ਰੱਖਿਆ ਕਰੇਗਾ। ਇਹਦੇ ਵਿੱਚ ਹੀ ਸ਼ਾਂਤੀ ਆਉਣੀ ਹੈ, ਇਹਦੇ ਵਿੱਚੋਂ ਹੀ ਦੁੱਖ ਤਕਲੀਫਾਂ ਪਾਸੇ ਹੋਣੀਆਂ ਨੇ, ਇਹਦੇ ਵਿੱਚੋਂ ਹੀ ਸਾਡੀ ਭਾਵਨਾ ਪ੍ਰਗਟ ਹੋਣੀ ਹੈ ਕਿ ਪਾਤਸ਼ਾਹ ਸਾਨੂੰ ਆਹ ਚੀਜ਼ਾਂ ਦੀ ਲੋੜ ਹੈ, ਕਿਰਪਾ ਕਰ। ਪਤਾ ਹੈ ਪਰਮਾਤਮਾ ਨੂੰ ਸਾਨੂੰ ਲੋੜ ਹੈ, ਪਰ ਕੀ ਕਹਿੰਦੇ ਆ ਨਾ, ਬਗੈਰ ਮੰਗੇ ਤਾਂ ਮਾਂ ਦੁੱਧ ਨਹੀਂ ਦਿੰਦੀ ਬੱਚੇ ਨੂੰ। ਜੇ ਬੱਚਾ ਖੇਡਦਾ ਰਵੇ ਨਾ ਤੇ ਮਾਂ ਧਿਆਨ ਨਹੀਂ ਦਿੰਦੀ। ਮਾਂ ਉਦੋਂ ਧਿਆਨ ਦਿੰਦੀ ਹੈ ਜਦੋਂ ਬੱਚਾ ਰੋਂਦਾ ਏ ਤੇ ਉਹਨੂੰ ਪਤਾ ਲੱਗਦਾ ਮੇਰੇ ਬੱਚੇ ਨੂੰ ਭੁੱਖ ਲੱਗ ਗਈ। ਰੱਬ ਵੀ ਸਾਡੀ ਮਾਂ ਏ। ਵੱਖਰੀ ਗੱਲ ਹੈ, ਸਾਡੇ ਸਮਾਜ 'ਚ ਅੱਜ ਕੱਲ੍ਹ ਇਹੋ ਜਿਹੇ ਬਹੁਤ ਪੈਦਾ ਹੋ ਗਏ ਨੇ ਜਿਹੜੇ ਕਹਿੰਦੇ ਨਾ ਜੀ ਨਾ, ਕੁਝ ਨਹੀਂ ਮੰਗਣਾ, ਕੋਈ ਅਰਦਾਸ ਨਹੀਂ ਕਰਨੀ। ਅਰਦਾਸ ਕਰਕੇ ਮਿਲੀ ਹੋਈ ਚੀਜ਼ ਦੀ ਕਦਰ ਹੈ, ਬਗੈਰ ਕੁਛ ਮੰਗਿਆਂ ਮਿਲੀ ਹੋਈ ਚੀਜ਼ ਦੀ ਕਦਰ ਨਹੀਂ ਹੁੰਦੀ। ਜਿਨ੍ਹਾਂ ਨੇ ਮਿਹਨਤ ਨਾਲ, ਤਰਲੇ ਨਾਲ ਕੋਈ ਚੀਜ਼ ਖਰੀਦੀ ਹੁੰਦੀ ਹੈ ਨਾ, ਉਹ ਰੋਡ ਤੇ ਚਲਾਉਂਦੇ ਬੜੇ ਧਿਆਨ ਨਾਲ ਨੇ। ਤੇ ਜਿਨ੍ਹਾਂ ਨੂੰ ਬਗੈਰ ਮੰਗੇ ਹੀ ਮਿਲ ਜਾਂਦੀ ਹੈ, ਅਮੀਰ ਜ਼ਾਦਿਆਂ ਨੂੰ, ਵੱਡਿਆਂ ਅਮੀਰਾਂ ਦੇ ਬੱਚਿਆਂ ਨੂੰ, ਉਹ ਗੱਡੀ, ਮੋਟਰਸਾਈਕਲ ਹੋਵੇ, ਕੋਈ ਵੀ ਚੀਜ਼ ਹੋਵੇ, ਉਹ ਧਿਆਨ ਨਾਲ ਨਹੀਂ ਚਲਾਉਂਦੇ, ਕਿਉਂਕਿ ਬਗੈਰ ਮੰਗੇ ਮਿਲੀ ਹੈ। ਜਿਹੜੀ ਚੀਜ਼ ਮੰਗ ਕੇ ਲਈਏ ਉਹਦਾ ਕਦਰ, ਉਹਦਾ ਸਤਿਕਾਰ ਵੱਧ ਹੁੰਦਾ ਹੈ। ਆ ਫ੍ਰੀ 'ਚ ਵੰਡਿਆ ਜਾਂਦਾ ਲਿਟਰੇਚਰ ਨਹੀਂ ਲੋਕ ਪੜ੍ਹਦੇ। ਗੁਣੀ ਗਿਆਨੀ ਕਿਤਾਬਾਂ ਨੇ, ਗੁਣੀ ਗਿਆਨੀ ਮਨੁੱਖਾਂ ਦੀਆਂ ਲਿਖੀਆਂ ਚੰਗੀਆਂ ਕਿਤਾਬਾਂ ਨੇ, ਗੁਰਬਾਣੀ ਦੇ ਗੁਟਕਾ ਸਾਹਿਬ ਨੇ, ਤੁਸੀਂ ਫ੍ਰੀ 'ਚ ਦੇ ਦਿਓ ਕਿਸੇ ਨੂੰ, ਆਖਿਓ ਜੇ ਕੋਈ ਪੜ੍ਹ ਗਿਆ ਤੇ ਕੋਈ ਨਹੀਂ ਪੜ੍ਹਦਾ। ਹਾਂ, ਜਿਹੜੀ ਚੀਜ਼ ਉਹਨਾਂ ਮੁੱਲ ਖਰੀਦੀ ਹੋਏਗੀ ਉਹਨੂੰ ਵਾਰ-ਵਾਰ ਪੜ੍ਹਨਗੇ, ਭਾਵੇਂ ਉਹ ਰਾਸੀਆਂ ਵਾਲੀ 10 ਰੁਪਏ ਦੀ ਕਿਤਾਬ ਹੀ ਹੋਵੇ, ਉਹਨੂੰ ਵਾਰ-ਵਾਰ ਪੜ੍ਹਨਗੇ, ਕਿਉਂਕਿ ਉੱਤੇ ਰੁਪਈਏ ਲੱਗੇ ਨੇ, ਭਾਵੇਂ ਥੋੜ੍ਹੇ ਲੱਗੇ ਨੇ, ਭਾਵੇਂ ਬਹੁਤੇ ਲੱਗੇ ਨੇ। ਫ੍ਰੀ ਵਾਲੀ ਚੀਜ਼ ਦੀ ਕਦਰ ਨਹੀਂ ਹੁੰਦੀ। ਤੇ ਅਰਦਾਸ ਕਰਕੇ ਉਹਦੇ ਅੱਗੇ ਅਰਜ਼ੋਈ ਕਰਨੀ ਹੈ ਕਿ ਮਾਲਕਾ ਆਪਣੇ ਗੁਣਾਂ ਨੂੰ ਗਾਉਣ ਦੀ ਦਾਤ ਬਖਸ਼ਿਸ਼ ਕਰ, ਮੈਂ ਤੇਰੇ ਵਿੱਚ ਸਮਾਉਣਾ ਚਾਹੁੰਦਾ ਹਾਂ। ਕਹਿਣੇ ਵਾਲੇ ਤੇਰੇ ਰਹੇ ਸਮਾਏ, ਜਿਹੜੇ ਕਹਿਣ ਲੱਗੇ ਤੇਰੇ ਗੁਣ ਤੇਰੇ ਵਿੱਚ ਸਮਾ ਗਏ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਏ ਨਾ ਜਾਣੇ ਤੇਰਾ ਕੀਤਾ ਕੇਵਡ ਚੀਰਾ। ਕਹਿੰਦੇ ਹੇ ਮਾਲਕ ਜੀ, ਤੁਸੀਂ ਵੱਡੇ ਹੋ, ਤੁਸੀਂ ਇੱਕ ਡੂੰਘੇ ਸਮੁੰਦਰ ਦੇ ਨਿਆਈਂ ਹੋ, ਬੜੇ ਜਿਗਰੇ ਵਾਲੇ ਹੋ, ਬੇਅੰਤ ਗੁਣਾਂ ਵਾਲੇ ਹੋ। ਕੋਈ ਵੀ ਜੀਵ ਨਹੀਂ ਜਾਣਦਾ ਕਿ ਤੇਰਾ ਕਿੰਨਾ ਵੱਡਾ ਵਿਸਤਾਰ ਹੈ। ਤੇਰੀ ਜਿਹੜੀ ਵਡਿਆਈ ਹੈ, ਤੇਰਾ ਆਕਾਰ ਹੈ, ਜੋ ਸੰਸਾਰ ਰਚਿਆ ਈ, ਉਹਦੇ ਬਾਰੇ ਵੀ ਨਹੀਂ ਅਸੀਂ ਜਾਣਦੇ। ਖੰਡ ਬ੍ਰਹਮੰਡ ਦੇ ਵਿੱਚ ਕਿੱਥੇ ਕਿੱਥੇ ਕੀ ਕੀ ਬਣ ਰਿਹਾ ਹੈ, ਅਸੀਂ ਨਹੀਂ ਜਾਣਦੇ। ਅਸੀਂ ਸਿਰਫ ਉਹ ਚੀਜ਼ਾਂ ਤੱਕ ਜਾਣਕਾਰੀ ਰੱਖਦੇ ਹਾਂ ਜਿੱਥੋਂ ਤੱਕ ਸਾਇੰਸ ਪਹੁੰਚਿਆ ਹੈ। ਸਾਇੰਸ ਸਿਟੀ ਦੇ ਵਿੱਚ ਜਾ ਕੇ ਉਹੀ ਚੀਜ਼ਾਂ ਦੇਖ ਸਕਦੇ ਹਾਂ ਜਿੱਥੋਂ ਤੱਕ ਸਾਇੰਸ ਨੇ ਖੋਜ ਕਰਨ ਲਈ ਪਹੁੰਚ ਗਿਆ। ਜਿੱਥੇ ਨਹੀਂ ਪਹੁੰਚਿਆ ਉਹ ਵੀ ਹੈ ਹਜੇ। ਇਸ ਕਰਕੇ ਉਹਦਾ ਵਿਸਤਾਰ ਕਿੰਨਾ ਕੁ ਨਹੀਂ ਦੱਸ ਸਕਦੇ, ਇਹ ਕਿੱਥੋਂ ਤੱਕ ਪਹੁੰਚ ਰਿਹਾ ਹੈ। ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਹੇ ਪਰਮਾਤਮਾ ਜੀ, ਸਾਰਿਆਂ ਨੇ ਸੁਰਤਾਂ ਜੋੜ ਜੋੜ ਕੇ ਤੇਰਾ ਅੰਤ ਲੱਭਣ ਦੀ ਕੋਸ਼ਿਸ਼ ਕੀਤੀ, ਨਹੀਂ ਲੱਭ ਸਕੇ। ਸਭ ਕੀਮਤ ਮਿਲ ਕੀਮਤ ਪਾਈ, ਸਾਰੀਆਂ ਚੀਜ਼ਾਂ ਰੱਖ ਰੱਖ ਕੇ ਤੇਰੀ ਕੀਮਤ ਪਾਉਣੀ ਚਾਹੀ, ਪਰ ਤੇਰੀ ਕੀਮਤ ਨਹੀਂ ਪੈ ਸਕੀ। ਗਿਆਨੀ ਧਿਆਨੀ ਗੁਰ ਗੁਰ ਹਾਈ, ਗਿਆਨ ਵਾਲੇ, ਧਿਆਨ ਲਾਉਣ ਵਾਲੇ ਗੁਰ ਭਾਈ ਸਾਰੇ ਇਕੱਠੇ ਹੋ ਗਏ। ਕਹਿ ਨਾ ਜਾਈ ਤੇਰੀ ਤਿਲ ਵਡਿਆਈ। ਇਹ ਸਾਰੇ ਇਕੱਠੇ ਹੋ ਗਏ ਸਿਫਤੋ ਸਲਾਹ ਕਰਨ ਵਾਲੇ, ਪਰ ਇਹਨਾਂ ਸਾਰਿਆਂ ਦੇ ਬੋਲਣ ਤੇ ਵੀ ਇੱਕ ਤਿਲ ਜਿੰਨੀ ਅਵਸਥਾ ਪੇਸ਼ ਨਹੀਂ ਹੋਈ, ਇੱਕ ਤਿਲ ਜਿੰਨੀ। ਬਾਕੀ ਤਾਂ ਬਹੁਤ ਵੱਡਾ ਭੰਡਾਰ ਹੈ, ਇੱਕ ਤਿਲ ਜਿੰਨੀ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾ ਪੁਰਖਾਂ ਕੀਆਂ ਵਡਿਆਈਆਂ। ਮਾਲਕ ਜੀ, ਜਿੰਨੇ ਵੀ ਸਭ ਸਤ, ਸਤ ਕਮਾਉਣ ਵਾਲੇ, ਆਪਣਾ ਉੱਚਾ ਆਚਰਨ ਰੱਖਣ ਵਾਲੇ, ਸਭ ਤਪ, ਤਪ ਕਮਾਉਣ ਵਾਲੇ, ਸਭ ਚੰਗਿਆਈਆਂ, ਚੰਗੇ ਕੰਮ ਕਰਨ ਵਾਲੇ, ਭਲੇ ਕੰਮ ਕਰਨ ਵਾਲੇ, ਨੇਕ ਕੰਮ ਕਰਨ ਵਾਲੇ, ਸਿੱਧਾ ਪੁਰਖਾਂ ਕੀਆਂ ਵਡਿਆਈਆਂ, ਵੱਡੇ ਵੱਡੇ ਸਿੱਧਾਂ ਪੁਰਖਾਂ ਦੀਆਂ ਰਿੱਧੀਆਂ ਸਿੱਧੀਆਂ, ਉਹਨਾਂ ਦੀ ਮਹਿਮਾ ਵਡਿਆਈ, ਤੁਧ ਬਿਨ ਸਿੱਧੀ ਕਿਨੇ ਨਾ ਪਾਈਆ। ਕਹਿੰਦੇ ਤੇਰੇ ਤੋਂ ਬਗੈਰ ਤੇ ਕਿਸੇ ਨੂੰ ਨਹੀਂ ਮਿਲੀ ਹੈ, ਤੇਰੇ ਤੋਂ ਬਗੈਰ ਕਿਸੇ ਨੂੰ ਇਹ ਵੱਡੀ ਵਡਿਆਈ, ਇਹ ਸਿੱਧੀਆਂ ਰਿੱਧੀਆਂ, ਉੱਚਾ ਆਚਰਨ ਨਹੀਂ ਮਿਲਿਆ। ਸਾਰਾ ਕੁਝ ਦੇਣ ਵਾਲਾ ਤੂੰ ਹੈ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ, ਤੇਹਾ ਕੋਈ ਨਾ ਸੁਝਈ, ਜੇ ਤਿਸ ਗੁਣ ਕੋਇ ਕਰੇ। ਕਹਿੰਦੇ ਜਿਨ੍ਹਾਂ ਦੇ ਕੋਲੇ ਗੁਣ ਨਹੀਂ ਸੀ ਉਹਨਾਂ ਨੂੰ ਗੁਣ ਤੂੰ ਦਿੱਤੇ, ਤੇ ਜਿਨ੍ਹਾਂ ਦੇ ਕੋਲੇ ਗੁਣ ਨੇ ਉਹਨਾਂ ਨੂੰ ਵੀ ਤੂੰ ਹੀ ਦਿੱਤੇ ਆ, ਤੇਰੇ ਤੋਂ ਬਗੈਰ ਕੋਈ ਹੋਰ ਹੈ ਨਹੀਂ ਇਹਨਾਂ ਨੂੰ ਗੁਣ ਦੇਣ ਵਾਲਾ। ਤੁਧ ਬਿਨ ਸਿੱਧੀ ਕਿਨੇ ਨਾ ਪਾਈਆ, ਤੇਰੇ ਤੋਂ ਬਗੈਰ ਸਿੱਧੀ ਕਿਸੇ ਨੂੰ ਨਹੀਂ ਪ੍ਰਾਪਤ ਹੋਈ। ਕਰਮ ਮਿਲੇ ਨਾਹੀ ਠਾਕ ਰਹਾਈਆ। ਜਦੋਂ ਪੜ੍ਹਦੇ ਆ ਸ਼ਾਮਾਂ ਵੇਲੇ ਐ ਪੜ੍ਹੀਏ, ਕਰਮ ਮਿਲੈ ਕਰਮ ਦਾ ਅਰਥ ਬਖਸ਼ਿਸ਼। ਜਿਨ੍ਹਾਂ ਨੂੰ ਬਖਸ਼ਿਸ਼ ਮਿਲ ਗਈ, ਜਿਨ੍ਹਾਂ ਤੇ ਰਹਿਮਤ ਹੋ ਗਈ, ਨਾਹੀ ਠਾਕ ਰਹਾਈਆ, ਉਹਨਾਂ ਦੇ ਰਸਤੇ ਵਿੱਚ ਕੋਈ ਰੁਕਾਵਟ ਨਹੀਂ ਖੜੀ ਕਰ ਸਕਦਾ। ਜਿਨ੍ਹਾਂ ਤੇ ਤੂੰ ਰਹਿਮਤ ਕਰਤੀ, ਉਹਨਾਂ ਦੇ ਰਸਤੇ ਵਿੱਚ ਕੋਈ ਰੁਕਾਵਟ ਖੜੀ ਨਹੀਂ ਕਰ ਸਕਦਾ। ਤੂੰ ਇੰਨਾ ਬੇਅੰਤ ਹੈ, ਇੰਨਾ ਸਮਰੱਥ ਹੈ ਮਾਲਕ ਜੀ, ਬਸ ਤੇਰੀ ਕਿਰਪਾ ਚਾਹੀਦੀ ਹੈ, ਤੇਰੀ ਰਹਿਮਤ ਚਾਹੀਦੀ ਹੈ। ਆਖਣ ਵਾਲਾ ਕਿਆ ਵਿਚਾਰਾ। ਕਹਿੰਦੇ ਮਾਲਕ ਜੀ, ਤੇਰੀਆਂ ਸਿਫਤਾਂ ਸਲਾਹ ਕਰਨ ਵਾਲਾ, ਉਹਦੇ ਹੱਥ ਵਸ ਕੁਝ ਨਹੀਂ। ਸਿਫਤੀ ਭਰੇ ਤੇਰੇ ਭੰਡਾਰਾ, ਸਿਫਤਾਂ ਦੇ ਨਾਲ ਤੇਰੇ ਭੰਡਾਰ ਭਰੇ ਪਏ ਨੇ। ਬੇਅੰਤ ਖਜ਼ਾਨਾ ਹੈ ਤੇਰੇ ਕੋਲ। ਜਿਸ ਤੂੰ ਦੇ ਤਿਸੇ ਕਿਆ ਚਾਰਾ। ਕਹਿੰਦੇ ਜਿਨ੍ਹਾਂ ਨੂੰ ਤੂੰ ਦੇ ਦਿੱਤਾ, ਉਹਨਾਂ ਨੂੰ ਕਿਸੇ ਹੋਰ ਆਸਰੇ ਦੀ ਲੋੜ ਨਹੀਂ, ਉਹਨਾਂ ਨੂੰ ਕਿਸੇ ਹੋਰ ਪਾਸੇ ਜਾਣ ਦੀ ਕੋਈ ਲੋੜ ਨਹੀਂ, ਕਿਉਂਕਿ ਤੇਰੇ ਤੋਂ ਬਗੈਰ ਤੇ ਹੋਰ ਕੋਈ ਯਤਨ ਹੀ ਨਹੀਂ ਹੈ। ਚਾਰਾ ਦਾ ਅਰਥ ਹੈ ਜ਼ੋਰ, ਤਾਕਤ, ਹੋਰ ਕੋਈ ਤਾਕਤ ਨਹੀਂ ਜਿਨ੍ਹਾਂ ਤੇ ਤੂੰ ਕਿਰਪਾ ਕਰ ਦਿੱਤੀ। ਜਿਸ ਤੂੰ ਦੇ ਤਿਸੇ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਕਹਿੰਦੇ ਹੇ ਭਾਈ, ਪ੍ਰਭੂ ਗੁਣਾਂ ਦਾ ਖਜ਼ਾਨਾ ਏ ਤੇ ਜੀਵ ਦੀ ਕੀ ਪਾਇਆ ਕਿ ਇਹਨਾਂ ਗੁਣਾਂ ਨੂੰ ਬਿਆਨ ਕਰ ਸਕੇ। ਪਰ ਹੇ ਮਾਲਕ ਜੀ, ਜਿਨ੍ਹਾਂ ਨੂੰ ਤੂੰ ਸਿਫਤੋ ਸਲਾਹ ਦਾ ਖਜ਼ਾਨਾ ਬਖਸ਼ਿਸ਼ ਕਰ ਦਿੰਦਾ ਹੈ, ਉਹਨਾਂ ਦੇ ਰਾਹ ਵਿੱਚ ਕੋਈ ਰੁਕਾਵਟ ਨਹੀਂ ਖੜੀ ਕਰ ਸਕਦਾ। ਤੇ ਨਾਨਕ ਆਖਦਾ ਹੈ, ਤੂੰ ਸਦਾ ਕਾਇਮ ਰਹਿਣ ਵਾਲਾ ਤੇ ਭਾਗਾਂ ਵਾਲਿਆਂ ਨੂੰ ਤੂੰ ਸਵਾਰ ਦਿੰਦਾ ਹੈ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਵਸਾ ਦਿੱਤੀ ਉਹਨੇ ਆਪਣੀ ਵਡਿਆਈ, ਉਹ ਭਾਗਾਂ ਵਾਲੇ ਹੋ ਗਏ, ਉਹਨਾਂ ਨੂੰ ਬਖਸ਼ਿਸ਼ ਮਿਲ ਗਈ। ਸੋ ਆਓ ਜਦੋਂ ਵੀ ਪਾਠ ਕਰੀਏ, ਸੁਣੀਏ, ਤਾਂ ਇਸ ਤਰੀਕੇ ਨਾਲ ਨਾਲ ਦੀ ਨਾਲ ਸਾਡੇ ਦਿਮਾਗ ਵਿੱਚ ਅਰਥ ਵੀ ਚੱਲੀ ਜਾਣ ਤੇ ਵਾਰ-ਵਾਰ ਇਹ ਅਰਦਾਸ ਹੋਵੇ, ਕਹਿਣੇ ਵਾਲੇ ਤੇਰੇ ਰਹੇ ਸਮਾਏ ਮਾਲਕਾ, ਤੇਰੇ ਗੁਣ ਗਾਉਣ ਵਾਲੇ ਤੇਰੇ ਵਿੱਚ ਸਮਾ ਜਾਂਦੇ ਨੇ, ਸਾਡੇ ਤੇ ਵੀ ਕਿਰਪਾ ਕਰ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਰ ਕਿਰਪਾ, ਸਾਡੀ ਮਨ ਨੂੰ ਸ਼ਾਂਤੀ ਬਖਸ਼ਿਸ਼ ਕਰ ਤੇ ਸਾਡੇ ਹਿਰਦੇ ਦੇ ਵਿੱਚ ਸੁੱਖ ਵਸਾ ਦੇ ਤੇ ਸਾਡੀਆਂ ਇੱਛਾ ਪੂਰੀਆਂ ਹੋ ਜਾਣ। ਤੇਰੇ ਦਰ ਤੋਂ ਬਗੈਰ ਹੋਰ ਕੋਈ ਐਸਾ ਦਰ ਨਹੀਂ ਜਿੱਥੇ ਜਾ ਕੇ ਕਿਰਪਾ ਮਿਲ ਸਕੇ। ਸੋ ਮਾਲਕ ਜੀ ਕਿਰਪਾ ਰਹਿਮਤ ਕਰਨ। ਆਪ ਸੰਗਤਾਂ ਵੀ ਬਾਣੀ ਦੇ।